ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਅਤੇ PRTC ਦੇ ਕੰਟਰੈਕਟ ਵਰਕਰਸ ਦੀ, ਜਾਂ ਫਿਰ ਸਿੱਧੇ ਤੌਰ ਤੇ ਕਹਿ ਦਈਏ ਕਿ ਕੱਚੇ ਮੁਲਾਜ਼ਮਾਂ ਦੀ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਨਾਲ ਅਹਿਮ ਮੀਟਿੰਗ ਹੁੰਦੀ ਆ। ਉਸ ਮੀਟਿੰਗ ਦੇ ਵਿੱਚ ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ, ਕਿਸੇ ਤਰੀਕੇ ਦਾ ਸਿੱਟਾ ਅੰਤ ਦੇ ਵਿੱਚ ਨਹੀਂ ਨਿਕਲਦਾ ਤੇ ਉਸ ਤੋਂ ਬਾਅਦ ਉਹਨਾਂ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਲਟਕ ਜਾਂਦੀਆਂ ਨੇ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ। ਤੇ ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬ ਰੋਡਵੇਜ਼ ਅਤੇ ਜਿਹੜਾ PRTC ਦੇ ਕੰਟਰੈਕਟ ਵਰਕਰਾਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਕੇ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਕਿ ਸਾਨੂੰ ਪਿਛਲੇ ਸਮੇਂ ਦੇ ਵਿੱਚ ਹੋਈਆਂ ਅਹਿਮ ਸਰਕਾਰ ਦੇ ਨਾਲ ਮੀਟਿੰਗਾਂ ਦੇ ਵਿੱਚ ਇੱਕ ਭਰੋਸਾ ਦਿੱਤਾ ਗਿਆ ਸੀ ਕਿ 28 ਜੁਲਾਈ ਤੱਕ ਤੁਹਾਡੀਆਂ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਮਝੌਤੇ ਜਾਂ ਫਿਰ ਜਿਸ ਤਰੀਕੇ ਹੋ ਜਾਣਗੀਆਂ, ਉਹ ਮੰਗਾਂ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ, ਉਹ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਪਰ ਹਲੇ ਤੱਕ ਅੱਜ 27 ਜੁਲਾਈ ਦਾ ਸਮਾਂ ਹੋ ਚੁੱਕਿਆ, ਸਰਕਾਰ ਦੇ ਵੱਲੋਂ ਨਾ ਤਾਂ ਉਹ ਮੰਗਾਂ ਹੱਲ ਕੀਤੀਆਂ ਗਈਆਂ ਨੇ, ਨਾ ਅੱਜ ਦੇ ਲਈ ਨਾ 28 ਜੁਲਾਈ ਜਾਣੀ ਕਿ ਭਲਕੇ ਦੇ ਲਈ ਕਿਸੇ ਵੀ ਤਰੀਕੇ ਦੀ ਮੀਟਿੰਗ ਦਾ ਸੱਦਾ ਦਿੱਤਾ ਗਿਆ। ਤਾਂ ਇਸ ਗੱਲ ਨੂੰ ਲੈ ਕੇ ਭਾਰੀ ਰੋਸ ਆ ਜਿਹੜਾ ਪੰਜਾਬ ਰੋਡਵੇਜ਼ ਦੇ ਅਤੇ PRTC ਦੇ ਕੰਟਰੈਕਟ ਵਰਕਰਸ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਹਾਲਾਂਕਿ ਇੱਕ ਵੱਡਾ ਐਲਾਨ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਕੱਲ੍ਹ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿਸੇ ਤਰੀਕੇ ਦੀ ਮੀਟਿੰਗ ਨਹੀਂ ਦਿੱਤੀ ਜਾਂਦੀ, ਤਾਂ ਫਿਰ ਸਾਡੇ ਵੱਲੋਂ ਕੱਲ੍ਹ ਤੋਂ ਅਗਲੇ ਦਿਨ ਜਾਣੀ ਕਿ ਭਲਕੇ ਸ਼ਾਮ ਜਾਂ ਫਿਰ ਕੱਲ੍ਹ ਤੋਂ ਅਗਲੇ ਦਿਨ ਤੋਂ ਜਿਹੜਾ ਪੰਜਾਬ ਦੇ ਵਿੱਚ ਜਿੰਨੀਆਂ ਵੀ ਜਿਹੜੀਆਂ ਬੱਸਾਂ ਨੇ ਇਹਨਾਂ ਕੰਟਰੈਕਟ ਵਰਕਰਸ ਦੇ ਅੰਡਰ ਆਉਂਦੀਆਂ ਨੇ, ਉਹ ਜਿਹੜੀਆਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਦੇ ਉੱਪਰ ਜਾਣਗੀਆਂ। ਜਾਣੀ ਕਿ ਜੇਕਰ ਇਹ ਹੜਤਾਲ ਅਣਮਿੱਥੇ ਸਮੇਂ ਦੇ ਲਈ ਹੁੰਦੀ ਆ ਤਾਂ ਫਿਰ ਆਮ ਤੌਰ ਤੇ ਜਿੰਨੇ ਆਮ ਤੌਰ ਤੇ ਲੋਕ ਇਹਨਾਂ ਬੱਸਾਂ ਦੇ ਵਿੱਚ ਰੋਜ਼ਾਨਾ ਸਫ਼ਰ ਕਰਦੇ ਨੇ, ਤਾਂ ਉਹਨਾਂ ਦੇ ਲਈ ਵੀ ਵੱਡੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਜੇਕਰ ਅੱਜ ਜਾਂ ਫਿਰ ਕੱਲ੍ਹ ਨੂੰ ਸਰਕਾਰ ਦੁਆਰਾ ਇਹਨਾਂ ਕੱਚੇ ਮੁਲਾਜ਼ਮਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਮੀਟਿੰਗ ਨਹੀਂ ਕੀਤੀ ਜਾਂਦੀ, ਮੰਗਾਂ ਹੱਲ ਨਹੀਂ ਕੀਤੀਆਂ ਜਾਂਦੀਆਂ, ਤਾਂ ਇਹਨਾਂ ਕੰਟਰੈਕਟ ਵਰਕਰਸ ਦੇ ਅਨੁਸਾਰ ਪੰਜਾਬ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ PRTC ਅਤੇ ਪਨਬਸ ਬੱਸਾਂ ਦੀ ਹੜਤਾਲ ਹੋ ਸਕਦੀ ਹੈ।
ਨਹੀਂ ਰਿਕਾਰਡਿੰਗ। ਹਾਂਜੀ ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕੀ ਮੇਨ ਮੋਟਿਵ ਕੀ ਹੈ?
ਮੇਰਾ ਨਾਮ ਸਰ ਬਲਜੀਤ ਸਿੰਘ ਵਾ, ਮੈਂ ਪੰਜਾਬ ਰੋਡਵੇਜ਼ ਪਨਬੱਸ PRTC contract union 25/11 ਤੋਂ ਸੂਬਾ ਕੈਸ਼ੀਅਰ ਆ। ਅੱਜ ਅਸੀਂ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਆਮ ਲੋਕਾਂ ਨੂੰ ਸੁਚੇਤ ਕਰਨ ਲਈ ਤੇ ਆਪਣੀਆਂ ਮੰਗਾਂ ਦਾ ਹੱਲ ਕਢਾਉਣ ਲਈ ਜਿਹੜੀ ਉਹ ਤੁਹਾਡੇ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਆ। ਸੋ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਸੋ ਅਸੀਂ 2007 ਤੋਂ ਜਿਹੜਾ ਵਾ ਇਸ ਮਹਿਕਮੇ ਦੇ ਵਿੱਚ ਆਪਣੇ ਆਊਟਸੋਰਸ ਤੇ ਕੰਟਰੈਕਟ ਬੇਸ ਤੇ ਜਿਹੜੀਆਂ ਉਹ ਨੌਕਰੀਆਂ ਕਰ ਰਹੇ ਆ। ਸੋ ਸਾਡੀ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਲਗਭਗ ਕਾਫੀ ਮੀਟਿੰਗਾਂ ਹੋਈਆਂ, ਕੁਝ ਮੰਗਾਂ ਜਿਵੇਂ ਤਨਖਾਹ ਵਾਧੇ ਤੱਕ ਜਿਹੜੀਆਂ ਉਹ ਸੀਮਿਤ ਰਹਿ ਗਈਆਂ, ਪਰੰਤੂ ਇਸ ਸਰਕਾਰ ਤੋਂ ਸਾਨੂੰ ਕਾਫੀ ਆਸ ਸੀ। ਇਹ ਸਰਕਾਰ ਜਿਹੜੀ ਆ ਜਦੋਂ ਸੱਤਾ ਦੇ ਵਿੱਚ ਆਈ ਆ, ਭਗਤ ਸਿੰਘ ਦੀ ਸੋਚ ਨਾਲ ਆਈ ਆ, ਇਹ ਸਰਕਾਰ ਜਿਹੜੀ ਆ ਸਾਡੇ ਮੁਲਾਜ਼ਮਾਂ ਨੂੰ ਰੈਗੂਲਰ ਜਿਹੜਾ ਕਰੂਗੀ। ਰਵਾਇਤੀ ਪਾਰਟੀਆਂ ਤੋਂ ਜਿਹੜਾ ਉਹ ਨਿਜਾਤ ਮਿਲੀ ਤੇ 92 ਤੋਂ 93 ਐਮਐਲਏ ਜਿਹੜੇ ਆ ਇਹ ਸਰਕਾਰ ਦੇ ਬਣੇ। ਪਰੰਤੂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਫਾਈਨਲ ਮੀਟਿੰਗ 1 ਜੁਲਾਈ ਨੂੰ ਜਿਹੜੀ ਆ, 1 ਜੁਲਾਈ 2024 ਨੂੰ ਜਿਹੜੀ ਆ ਉਹ ਹੋਈ ਆ। ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਖੁਦ ਨਾਲ ਮੀਟਿੰਗ ਕਰਕੇ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚੋਂ ਆਹ ਲੈਟਰ ਜਿਹੜੀ ਆ ਸਾਨੂੰ ਕੱਢ ਕੇ ਤੇ ਸਾਡੇ ਦੋ ਨੁਮਾਇੰਦੇ ਜਿਹੜੇ ਆ ਉਹ ਪਾਏ ਆ ਵਿੱਚ, ਉਤਾਰਾ ਵੀ ਜਿਹੜਾ ਉਹਨਾਂ ਨੇ ਸਾਨੂੰ ਕੀਤਾ ਏ। ਸਾਡੀਆਂ ਸੱਤ ਮੰਗਾਂ ਵਾ, ਸੱਤ ਮੰਗਾਂ ਦੇ ਜਿਹੜੀ ਆ ਉਹ ਇੱਕ ਕਮੇਟੀ ਬਣਾਤੀ ਵੀ ਇਹ ਕਮੇਟੀ ਦੇ ਵਿੱਚ ਨੁਮਾਇੰਦੇ ਤੇ ਟਰਾਂਸਪੋਰਟ ਮੰਤਰੀ ਜਿਹੜੇ ਉਹਨਾਂ ਦੇ ਚੇਅਰਮੈਨ ਲਾ ਕੇ ਇਹ ਮੰਗਾਂ ਦਾ ਜਿਹੜਾ ਹੱਲ ਕੀਤਾ ਜਾਊਗਾ। ਪਰ ਲਗਾਤਾਰ ਮੀਟਿੰਗਾਂ ਹੋਈਆਂ, ਪਾਲਿਸੀ ਬਣੀ। ਪਾਲਿਸੀ ਦੇ ਵਿੱਚ ਇਹ ਸੀ ਕਿ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹ ਜਿਹੜੇ ਆ ਉਹ ਰੈਗੂਲਰ ਕੀਤੇ ਜਾਣਗੇ, ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ ਉਹ ਕੰਟਰੈਕਟ ਤੇ ਕੀਤੇ ਜਾਣਗੇ, ਜਿਹੜੇ ਕੁਝ ਨਿੱਕੀਆਂ ਛੋਟੀਆਂ ਰਿਪੋਰਟਾਂ ਵਾਲੇ ਕੱਢੇ ਮੁਲਾਜ਼ਮ ਆ ਉਹਨਾਂ ਨੂੰ ਬਹਾਲ ਕੀਤਾ ਜਾਊਗਾ ਤੇ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣਗੀਆਂ ਨਵੀਆਂ ਤੇ ਨਾਲ ਹੀ ਜਿਹੜਾ ਟਰਾਂਸਪੋਰਟ ਮਾਫੀਆ ਵਾ ਉਹ ਜਿਹੜਾ ਉਹ ਖਤਮ ਕੀਤਾ ਜਾਊਗਾ। ਪਰ ਲਗਾਤਾਰ ਮੀਟਿੰਗਾਂ ਦਾ ਦੌਰ ਚੱਲਿਆ। ਮੀਟਿੰਗਾਂ ਦੇ ਵਿੱਚ ਜਿਹੜੇ ਸਾਡੀ ਪਿਛਲੇ ਦਿਨੀਂ ਜਦੋਂ ਸਾਨੂੰ ਲੱਗਾ ਕਿ ਸਰਕਾਰ ਟਾਲ ਮਟੋਲ ਦੀ ਜਿਹੜੀ ਉਹ ਨੀਤੀ ਬਣਾ ਰਹੀ ਆ, ਤੇ ਅਸੀਂ ਜਿਹੜਾ ਵਾ 9, 10, 11 ਤਰੀਕ ਨੂੰ ਜਿਹੜਾ ਐਸੇ ਮਹੀਨੇ ਜਿਹੜੀ ਆ ਹੜਤਾਲ ਕੀਤੀ, ਦੇਸ਼ ਵਿਆਪੀ ਹੜਤਾਲ ਦੇ ਨਾਲ 9 ਤਰੀਕ ਨੂੰ ਸਾਡੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਦੇ ਨਾਲ ਜਿਹੜੀ ਉਹ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਜਿਹੜੀ ਕਮੇਟੀ ਬਣੀ ਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਇਹ ਸੱਤਾਂ ਮੰਗਾਂ ਦਾ ਹੱਲ ਜਿਹੜਾ ਵਾ ਉਹ 28 ਤਰੀਕ, 28/7/25 ਨੂੰ ਕੱਢਣ ਦਾ ਜਿਹੜਾ ਉਹ ਭਰੋਸਾ ਦਿੱਤਾ ਸੀ। ਉਸ ਤੋਂ ਪਹਿਲਾਂ ਜਿਹੜੀਆਂ ਵਿਭਾਗ ਦੀਆਂ ਮੰਗਾਂ ਵਾ ਉਹਦੇ ਪ੍ਰਤੀ ਲਾਲਜੀਤ ਭੁੱਲਰ ਦੀ ਇੱਕ ਜ਼ਿੰਮੇਵਾਰੀ ਉਹਨਾਂ ਨੇ ਫਿਕਸ ਕੀਤੀ ਸੀ। ਉਹਨਾਂ ਨੇ ਮੀਡੀਆ ਦੇ ਵਿੱਚ ਆਣ ਕੇ ਇੱਕ ਸਟੇਟਮੈਂਟ ਵੀ ਦਿੱਤੀ ਕਿ ਮੈਂ 16 ਤਰੀਕ ਨੂੰ ਜਿਹੜੀਆਂ ਵਾ ਉਹ ਵਿਭਾਗੀ ਮੰਗਾਂ ਜਿਹੜੀਆਂ ਉਹ ਹੱਲ ਕਰਾਂਗੇ, ਪਾਲਿਸੀ ਨੂੰ ਜਿਹੜਾ ਵਾ ਉਹ ਵਿਚਾਰ ਕੇ ਤੇ 28 ਤਰੀਕ ਨੂੰ ਜਿਹੜਾ ਅਸਲੀ ਜਾਮਾ ਜਿਹੜਾ ਉਹਨੂੰ ਪਹਿਨਾ ਦਾਂਗੇ। ਪਰੰਤੂ 16 ਤਰੀਕ ਵਾਲੀ ਜਿਹੜੀ ਆ ਉਹ ਮੀਟਿੰਗ ਟਰਾਂਸਪੋਰਟ ਮੰਤਰੀ ਜੀ ਨੇ ਸਾਡੇ ਨਾਲ ਨਹੀਂ ਕੀਤੀ। ਉਸ ਤੋਂ ਬਾਅਦ 28 ਤਰੀਕ ਵੀ ਆਉਣ ਵਾਲੀ ਆ, ਪਰ ਅਜੇ ਤੱਕ ਸਾਡੇ ਵਿਭਾਗ ਵੱਲੋਂ, ਸਰਕਾਰ ਵੱਲੋਂ ਕੋਈ ਵੀ ਸਾਨੂੰ ਜਿਹੜਾ ਲੈਟਰ ਨਹੀਂ ਪ੍ਰਾਪਤ ਹੋਇਆ ਕਿ ਤੁਹਾਡੀ 28 ਤਰੀਕ ਨੂੰ ਕਿੰਨੇ ਵਜੇ ਮੀਟਿੰਗ ਆ। ਸੋ ਪੰਜਾਬ ਰੋਡਵੇਜ਼ ਤੇ PRTC ਦੇ 8000 ਤੋਂ ਪਲੱਸ ਮੁਲਾਜ਼ਮਾਂ ਦੇ ਵਿੱਚ ਮਨਾਂ ਦੇ ਵਿੱਚ ਭਾਰੀ ਰੋਸ ਆ। ਇਸ ਕਰਕੇ ਅਸੀਂ ਜਿਹੜਾ ਵਾ ਉਹ 28 ਤਰੀਕ ਨੂੰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋਇਆ ਤੇ 29 ਤਰੀਕ ਨੂੰ ਪਹਿਲੇ ਟਾਈਮ ਤੋਂ ਅਣਮਿੱਥੇ ਸਮੇਂ ਦੀ ਜਿਹੜੀ ਉਹ ਹੜਤਾਲ ਕਰਾਂਗੇ, ਜਿਹਦੇ ਵਿੱਚ ਜਿਹੜਾ ਨੁਕਸਾਨ ਜੋ ਵੀ ਜਾਨੀ ਤੇ ਮਾਲੀ ਨੁਕਸਾਨ ਹੋਊਗਾ, ਉਹਦੀ ਸਾਡੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਜਿਹੜੀ ਉਹ ਜ਼ਿੰਮੇਵਾਰ ਹੋਊਗੀ।
ਪੰਜਾਬ ਦੇ ਵਿੱਚ ਸਾਰੀਆਂ ਬੱਸਾਂ ਠੱਪ ਕੀਤੀਆਂ ਗਈਆਂ?
ਬਿਲਕੁਲ ਜੀ, ਸਾਡੀ ਕੰਬਾਈਨ ਜਥੇਬੰਦੀ ਆ ਪੰਜਾਬ ਰੋਡਵੇਜ਼ ਪਨਬੱਸ PRTC ਦੀ। ਸੋ ਸਾਡੀਆਂ 1700 ਬੱਸ ਸਾਡੀ ਪੰਜਾਬ ਰੋਡਵੇਜ਼ ਪਨਬੱਸ ਦੀ ਆ ਤੇ 1300 ਤੋਂ ਲੈ ਕੇ 1400 ਬੱਸ ਜਿਹੜੀ ਆ ਸਾਡੀ PRTC ਦੀ ਆ, ਉਹ ਸਾਰੀਆਂ ਦਾ ਚੱਕਾ ਜਾਮ ਰਹੂਗਾ।
ਕੀ ਲੱਗਦੀ ਕਿ ਸਰਕਾਰ ਦੀ ਮਨਸ਼ਾ ਕੀ ਲੱਗਦੀ, ਝੂਠ ਬੋਲ ਕੇ ਸਰਕਾਰ ਬਣਾਈ ਹੈ, ਤੁਹਾਡੇ ਨਾਲ ਵਾਅਦਾ ਵੀ ਕੀਤਾ ਗਿਆ ਸੀ?
ਬਿਲਕੁਲ ਜੀ, ਜਿਹੜੇ ਸਭ ਤੋਂ ਮੇਨ ਸੁਪਰੀਮੋ ਹੁੰਦੇ ਆ ਪੰਜਾਬ ਦੇ ਮੁੱਖ ਮੰਤਰੀ।
ਨਹੀਂ ਰਿਕਾਰਡਿੰਗ। ਹਾਂਜੀ ਸਰ, ਆਪਣਾ ਨਾਮ ਤੇ ਡੈਜਿਗਨੇਸ਼ਨ ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕੀ ਮੇਨ ਮੋਟਿਵ ਕੀ ਹੈ?
ਮੇਰਾ ਨਾਮ